ਕਲਾਕਾਰਾਂ ਦਾ ਤਾਂ ਕਹਿੰਦੇ ਕਲਾਕਾਰ ਬਹੁਤੇ ਸੋਚਦੇ ਆ ਵੀ ਕਲਾਕਾਰਾਂ ਦਾ ਕੰਮ ਸਾਂਝੀਵਾਲਤਾ ਦੇ ਤੌਰ ਤੇ ਹੁੰਦਾ, ਮਸਲਿਆਂ ਮੁੱਦਿਆਂ ਦੇ ਵਿੱਚ ਆਉਣਾ ਕਲਾਕਾਰ ਦਾ ਕੰਮ ਨਹੀਂ ਹੁੰਦਾ ਬਾਈ ਜੀ, ਤੇ ਤੁਸੀਂ ਆਏ ਹੋ।
ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜੇ ਆਪਾਂ ਆਪਣੇ ਗੁਰੂ ਦੇ ਸਕੇ ਨਹੀਂ ਹੋ ਸਕੇ, ਜਿੱਥੇ ਅਸੀਂ ਸਿਰ ਝੁਕਾਉਂਦੇ ਹਾਂ, ਮੱਥਾ ਟੇਕਦੇ ਹਾਂ, ਹਨਾ, ਉਹ ਬੇਅਦਬੀਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਵਾ। ਸਾਡੇ ਸਾਹਮਣੇ ਸਾਡੇ ਗੁਰੂ ਦੀ ਬੇਅਦਬੀ ਹੁੰਦੀ ਹੈ ਤਾਂ ਅਸੀਂ ਆਰਾਮ ਨਾਲ ਰਜਾਈਆਂ 'ਚ ਬੈਠੇ ਹਾਂ, ਤਾਂ ਫਿਰ ਸਾਡੇ ਲਈ ਤਾਂ ਡੁੱਬ ਕੇ ਮਰਨ ਵਾਲੀ ਗੱਲ ਹੈ ਨਾ। ਇਹ ਦੇਖਦਾ ਪਿਆ ਵੀ ਜਿੰਨੀ ਕੁ ਸੰਗਤ ਆਈ ਹੈ, ਜੇ ਇੱਥੇ ਕੋਈ ਬਾਬਾ ਬੈਠਾ ਹੁੰਦਾ ਤਾਂ ਉਹ ਕਹਿੰਦੇ ਹੁੰਦੇ ਵੀ ਵੀਜ਼ੇ ਲੱਗਦੇ ਆ, ਤੇ ਇੱਥੇ ਵੀਹ ਕਿਲੋਮੀਟਰ ਤੱਕ ਲਾਈਨ ਲੱਗੀ ਹੋਣੀ ਸੀ। ਇਹ ਸਾਡੇ ਲੋਕਾਂ ਦਾ ਕਿਰਦਾਰ ਹੈ। ਇਹਨਾਂ ਨੂੰ ਅੱਜ ਕਿਸੇ ਬੁੜੀ ਮਾਤਾ ਨੂੰ ਪਤਾ ਲੱਗ ਜਾਏ, ਉਹ ਕਹੇ ਗੁਰਦੁਆਰੇ ਜਾਣਾ ਜੀ, ਉੱਥੇ ਜਾਣਾ ਜੀ, ਮੇਰੇ ਜੀ ਗੋਡੇ ਬਹੁਤ ਦੁਖਦੇ ਆ। ਉਹ ਪਤਾ ਲੱਗ ਜਾਵੇ ਉਹ ਕਿਤੇ ਉਹ ਬੈਠੇ ਯੂਪੀ ਦੇ ਉੱਤਰਾਖੰਡ 'ਚ ਬਾਬਾ ਆ ਜੀ, ਉੱਥੇ ਜਹਾਜ਼ ਚੜ੍ਹਾ ਦੋਗੇ ਤਾਂ ਵੀਜ਼ਾ ਲੱਗ ਜੂ ਪੋਤੇ ਦਾ। ਉਹ ਬੱਸ 'ਚ ਬਹਿ ਕੇ ਚੱਲ ਜੂ, ਉਹਦੇ ਗੋਡੇ ਵੀ ਹਟ ਜਾਣਗੇ, ਲਾਈਨ ਤੋੜ ਕੇ ਸਭ ਤੋਂ ਮੂਹਰੇ ਉਹ ਬੀਬੀ ਹੋਊਗੀ ਵੀ ਵੀਜ਼ਾ ਲੱਗ ਜੇ।
ਸ਼ਬਦ ਗੁਰੂ ਤੋਂ ਵਿਸ਼ਵਾਸ ਤੋੜ ਕੇ ਦੇਹਾਂ ਤੇ ਧਰ ਲਿਆ ਨਾ ਜਿਹੜਾ ਬਾਈ, ਮੈਨੂੰ ਲੱਗਦਾ ਖੁਆਰੀ ਤਾਂ ਹੀ ਹੋ ਰਹੀ ਹੈ।
ਦੇਖੋ, ਮੈਨੂੰ ਨਾ ਇਸ ਚੀਜ਼ ਤੋਂ ਬਹੁਤ ਮੈਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜਦੋਂ ਕੋਈ ਬੰਦਾ ਪੱਗ ਬੰਨ੍ਹ ਕੇ ਕਿਸੇ ਪੰਡਤ ਦੇ, ਕਿਸੇ ਪੀਰਾਂ ਦੀ ਮਜ਼ਾਰ 'ਤੇ ਜਾਂ ਕਿਸੇ ਬਾਬੇ ਦੇ ਮੂਹਰੇ ਜਾ ਕੇ ਖੜ੍ਹਾ ਹੁੰਦਾ। ਜਾਂ ਤਾਂ ਤੁਸੀਂ ਆਹ ਛੱਡ ਦਿਓ ਤਾਂ ਪੱਗ ਬੰਨ੍ਹਣੀ ਛੱਡ ਦਿਓ ਯਾਰ। ਆਪਣੇ ਇੱਥੇ ਵੀ ਬਾਬਾ ਜੀ ਕਹਿ ਰਹੇ ਸੀ ਵੀ ਮੋਨੇ ਘੋਨੇ ਐਉਂ ਇਹਨਾਂ ਨੂੰ ਲਿਆਉਣਾ। ਮੈਂ ਇਹਨਾਂ ਨੂੰ ਬਾਬਾ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਜਿਹੜੇ ਤੁਹਾਡੇ ਜਥੇਦਾਰ ਕਰਪਟ ਹੋ ਗਏ ਨੇ, ਜਿਹੜਾ ਹਰ ਬੰਦਾ ਪੈਸੇ ਖਾ ਰਿਹਾ ਗੁਰਦੁਆਰਿਆਂ ਸਾਹਿਬਾਂ ਤੋਂ ਹਰ ਕਿਤੋਂ, ਤੁਸੀਂ ਉਹਨਾਂ ਤੋਂ ਸੁਧਾਰੋ। ਜਿਹੜਾ ਠੇਕਿਆਂ 'ਤੇ ਬਹਿ ਕੇ ਦਾਰੂ ਦੀ ਬੋਤਲ ਲੈ ਰਿਹਾ ਪੱਗ ਬੰਨ੍ਹ ਕੇ, ਤੁਸੀਂ ਉਹਨਾਂ ਨੂੰ ਰੋਕੋ। ਇੱਕ ਲਿਸਟ ਬਣਾ ਲਓ ਸਿੱਖ ਲੀਡਰਾਂ ਦੀ ਜਿਹੜੇ ਪੱਗ ਬੰਨ੍ਹਦੇ ਨੇ ਔਰ ਉਹਨਾਂ ਜਥੇਦਾਰਾਂ ਦੀ ਜਿਹੜੇ ਪੱਗ ਬੰਨ੍ਹਦੇ ਨੇ ਔਰ ਦਾੜੇ ਨੇ ਉਹਨਾਂ ਦੇ, ਹਨਾ, ਉਹ 'ਤੇ ਟਿੱਕ ਮਾਰਨੀ ਸ਼ੁਰੂ ਕਰ ਦਿਓ ਵਿੱਚੋਂ ਕਿਹੜਾ ਇਮਾਨਦਾਰ ਹੈ, ਤੁਸੀਂ ਲੱਭ ਲਓ ਜੇ ਇੱਕ ਦੋ ਹੀ ਲੱਭਣਗੇ ਤੁਹਾਨੂੰ, ਹਨਾ। ਜਦੋਂ ਜੜ੍ਹਾਂ ਹੀ ਖੋਖਲੀਆਂ ਨੇ ਤਾਂ ਫਿਰ ਪੇੜ ਤਾਂ ਡਿੱਗੂਗਾ ਹੀ ਨਾ। ਤੇ ਇੱਥੇ ਸਿੱਖ ਕੌਮ ਦੀਆਂ ਜੜ੍ਹਾਂ ਖੋਖਲੀਆਂ ਨੇ। ਕਹਿੰਦਾ ਵੀ ਜੇ ਬਾਈਬਲ ਲੈਣੀ ਹੋਵੇ ਤਾਂ ਕਿੰਨਾ ਪ੍ਰੋਸੀਜਰ ਹੁੰਦਾ ਉਹਦਾ, ਤਿੰਨ ਮਹੀਨੇ ਬਾਅਦ ਚੈੱਕ ਹੁੰਦੀ ਆ, ਉਹ 'ਤੇ ਨੰਬਰ ਲੱਗਦਾ, ਸਭ ਕੁਛ ਹੁੰਦਾ, ਉਹ ਦੇਖਦੇ ਨੇ ਬੰਦਾ ਕੌਣ ਹੈ, ਪੂਰੀ ਉਹਦੀ ਇਨਵੈਸਟੀਗੇਸ਼ਨ ਕਰਦੇ ਨੇ, ਫਿਰ ਜਾ ਕੇ ਦੇਖਦੇ ਔਰ ਤਿੰਨ ਮਹੀਨੇ ਬਾਅਦ ਚੈੱਕ ਕਰਦੇ ਨੇ ਵੀ ਇਹਨੇ ਕਿੰਨਾ ਪੜ੍ਹਿਆ ਤੇ ਸਵਾਲ ਜਵਾਬ ਕਰਦੇ ਨੇ। ਸਾਡੇ ਤਾਂ ਤੁਸੀਂ ਐਸੇ ਕਿਸੇ ਨੂੰ ਵੀ ਨਸ਼ੇੜੀ ਨੂੰ ਦੇ ਦਿਓ ਦੋ ਸੌ ਰੁਪਏ ਜਾ ਕੇ, ਉਹ ਗੁਟਕਾ ਸਾਹਿਬ ਲਿਆਊਗਾ ਕਿਤਾਬਾਂ ਵਾਲੀ ਦੁਕਾਨ ਤੋਂ। ਗਰੀਬ ਸਿੱਖ ਕ੍ਰਿਸਚਨ ਬਣ ਰਿਹਾ, ਪੂਰਾ ਮਾਝਾ ਕ੍ਰਿਸਚਨ ਹੋਣ ਨੂੰ ਫਿਰਦਾ, ਕਿਉਂ ਹੋ ਗਿਆ? ਅਸੀਂ ਕਿਉਂ ਆਪਣੇ ਜਿਹੜੇ ਗਰੀਬ ਸਿੱਖ ਸੀ ਉਹਨਾਂ ਨੂੰ ਸਕੂਲ ਨਹੀਂ ਦੇ ਸਕੇ, ਉਹਨਾਂ ਨੂੰ ਹਸਪਤਾਲ ਨਹੀਂ ਦੇ ਸਕੇ? ਅਸੀਂ ਕਿੰਨਾ ਕੁ ਸੋਚਦੇ ਹਾਂ। ਅਸੀਂ ਕਹਿੰਦਾ ਵੀ ਕੋਠੀ ਪਾਉਣੀ ਆ ਦੋ ਕਰੋੜ ਦੀ, ਵੀ ਗੱਡੀ ਫੋਰਚੂਨਰ ਦਾ ਘੱਟੋ ਘੱਟ ਸੱਤ ਸੱਤਰ ਲੱਖ ਦੀ ਖੜੀ ਹੋਵੇ, ਟੌਰ ਹੀ ਨਹੀਂ ਬਣਦੀ ਸਾਲੀ ਉਹ ਤੋਂ ਬਿਨਾਂ, ਉੱਪਰ ਹਾਥੀ ਜਿਹਾ ਵੀ ਬਣਾ ਦਾਂਗੇ ਟੈਂਕੀ ਤੇ। ਪਰ ਕੀ ਕਦੀ ਕਦੇ ਸੋਚਿਆ ਵੀ ਇੱਕ ਗਰੀਬ ਸਿੱਖ ਦਾ ਬੱਚਾ ਜਿਹੜਾ ਹੋਣਹਾਰ ਹੈ, ਉਹ ਪੜ੍ਹਨਾ ਚਾਹੁੰਦਾ ਸੀ, ਉਹਨੂੰ ਪੜ੍ਹਾ ਦਈਏ ਯਾਰ। ਔਰ ਅਸੀਂ ਗੱਲ ਕਰਦੇ ਹਾਂ ਆਪਣੇ ਬਲੱਡ ਦੀ, ਆਪਣੇ ਖੂਨ ਦੀ, ਪਰ ਜਦ ਕਿ ਸਾਡੇ 'ਚ ਕਰਪਸ਼ਨ ਭਰੀ ਜਾ ਰਹੀ ਆ। ਔਰ ਜਦੋਂ ਵੀ ਕੋਈ ਗੱਲ ਹੁੰਦੀ ਸਾਡੀ ਉਂਗਲ ਸਰ ਸਰਕਾਰ ਵੱਲ ਨੂੰ ਹੁੰਦੀ ਆ, ਸਰਕਾਰ ਨੇ ਖਤਮ ਕਰ ਦਿੱਤਾ ਜੀ। ਸਾਨੂੰ ਸਾਡੇ ਆਪਣਿਆਂ ਨੇ ਖਤਮ ਕੀਤਾ ਹੈਗਾ, ਸਾਨੂੰ ਸਾਡੇ ਆਪਣੇ ਖਤਮ ਕਰ ਰਹੇ ਨੇ। ਇਹ ਉਹ ਸਿੱਖ ਨੇ ਜਿਹੜੇ ਮੁਗਲਾਂ ਤੋਂ ਨਹੀਂ ਹਾਰੇ, ਅੰਗਰੇਜ਼ਾਂ ਤੋਂ ਨਹੀਂ ਹਾਰੇ, ਹੁਣ ਕਿਵੇਂ ਹਾਰ ਗਏ? ਕਿਉਂਕਿ ਹੁਣ ਸਿੱਖ ਵਿਕਣ ਲੱਗ ਗਏ।
ਉਹ ਵੇਲਾ ਹੁੰਦਾ ਸੀ ਜਦੋਂ ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਸੀ ਵੀ ਲਾਹੌਰ ਜੇ ਮੈਂ ਨਹੀਂ ਲੈ ਪਾਇਆ ਤਾਂ ਮੇਰਾ ਪੋਤਾ ਲਊਗਾ, ਪਰ ਜੁੱਤੀ ਦੀ ਨੋਕ ਤੇ ਲਊਗਾ। ਤੇ ਮਹਾਰਾਜਾ ਰਣਜੀਤ ਸਿੰਘ ਜਾ ਕੇ ਉੱਥੇ ਉਹਨਾਂ ਨੇ ਉਸੇ ਜੁੱਤੀ ਦੀ ਨੋਕ ਤੇ ਲਾਹੌਰ ਲਿਆ ਸੀ। ਸਵੇਰੇ ਜਦੋਂ ਪਾਠ ਰੱਖਣਾ ਹੁੰਦਾ, ਪਹਿਲਾਂ ਪਾਠੀ ਸਿੰਘ ਨਾਲ ਬਹਿਸ ਚੱਲਦੀ ਰਹਿੰਦੀ, ਉਹ ਕਹਿੰਦਾ ਵੀ ਇਕਵੰਜਾ ਸੌ ਦੇ ਦੇ, ਕਹਿੰਦਾ ਇੱਕੀ ਸੌ ਦੇਣਾ ਜੀ, ਠੀਕ ਹੈ। ਰਾਤ ਨੂੰ ਉਸੇ ਘਰ ਦੇ ਵਿੱਚ ਡੀਜੇ ਲਾ ਕੇ ਡੇਢ ਲੱਖ ਦੀ ਦਾਰੂ ਚੱਲਦੀ ਆ। ਉਹ ਪਾਠੀ ਸਿੰਘ ਜਿਹੜਾ ਉਹ ਵਿਚਾਰਾ ਆਪਣੇ ਬੱਚਿਆਂ ਨੂੰ ਕਿਵੇਂ ਪਾਲਦਾ, ਉਹਦੀ ਉਹਦੀ ਫਿਕਰ ਕੌਣ ਕਰੂਗਾ? ਕਿ ਐਸ ਜੀ ਪੀ ਸੀ ਕਰੂਗੀ? ਨਹੀਂ ਕਰੂਗੀ। ਉਹ ਤਾਂ ਇਹ ਦੇਖਦੇ ਨੇ ਵੀ ਇਹ ਗੁਰਦੁਆਰੇ ਦੀ ਇਨਕਮ ਡੇਢ ਲੱਖ ਤੋਂ ਜ਼ਿਆਦਾ ਤੇ ਗੁਰਦੁਆਰਾ ਸਾਡੀ ਸ਼੍ਰੋਮਣੀ ਕਮੇਟੀ ਦੇ ਅੰਡਰ ਹੋਣਾ ਚਾਹੀਦਾ। ਉਹ ਗੁਰਦੁਆਰੇ ਨੂੰ ਇਨਕਮ ਗਿਣਦੇ ਨੇ, ਇਨਕਮ ਦਾ ਮਤਲਬ ਹੁੰਦਾ ਦੁਕਾਨ। ਦੀਪ ਸਿੱਧੂ ਨੂੰ ਕਿੰਨਾ ਜਲੀਲ ਕੀਤਾ ਇਹਨਾਂ ਨੇ। ਸਭ ਤੋਂ ਵੱਡੀ ਉਦਾਹਰਨ ਆ ਸਾਡੇ ਕੋਲ ਸੁੱਖਾ ਜਿੰਦਾ ਮੋਨੇ ਹੀ ਸੀ ਨਾ, ਜਦੋਂ ਉਹਨਾਂ ਨੂੰ ਮਹਾਰਾਜ ਦੀ ਕਲਾ ਵਾਪਰੀ ਹੈ ਤਾਂ ਉਹਨਾਂ ਨੇ ਆਪਣਾ ਕੰਮ ਕੀਤਾ। ਆਪਣੀ ਜਿਹੜੀ ਅੰਦਰ ਦੀ ਆਤਮਾ ਉਹਨੂੰ ਤਾਂ ਪਹਿਲਾਂ ਥੋੜ੍ਹਾ ਆਪਾਂ ਠੀਕ ਕਰ ਲਈਏ, ਉਹਦੀ ਰਿਪੇਅਰ ਕਰ ਦਈਏ। ਜਿਹੜੀ ਬਾਹਲੀ ਜਿਹੜੀ ਵੋਟਾਂ ਵੇਲੇ ਚਾਰ ਬੋਤਲਾਂ ਤੇ ਵਿਕ ਜਾਂਦੀ ਹੈ, ਲੋਕ ਮੋਰਚੇ ਤੇ ਨਹੀਂ ਆ ਰਹੇ, ਸਵਾਲ ਕਰ ਰਹੇ ਨੇ, ਵੋਟਾਂ ਵੇਲੇ ਕੋਈ ਸਵਾਲ ਨਹੀਂ ਕਰਦਾ ਵੀ ਨਹੀਂ ਯਾਰ ਤੁਸੀਂ ਕਾਨੂੰਨ ਬਣਾਓ। ਹਾਲਾਂਕਿ ਮੈਂ ਇਸ ਗੱਲ ਨੂੰ ਵੀ ਕੋਈ ਸਪੋਰਟ ਨਹੀਂ ਕਰਦਾ ਵੀ ਕਾਨੂੰਨ ਬਣ ਕੇ ਤਾਂ ਸਭ ਠੀਕ ਹੋ ਜਾਊਗਾ। ਕਾਨੂੰਨ ਤਾਂ ਬਹੁਤ ਬਣੇ ਨੇ, ਔਰਤਾਂ ਤੇ ਹੀ ਬਣੇ ਨੇ, ਕਿੱਡਾ ਕਿ ਇਸ ਦੇਸ਼ 'ਚ ਕਾਨੂੰਨ ਦੀ ਪਾਲਣਾ ਹੁੰਦੀ ਹੈ, ਬੰਦੀ ਸਿੰਘ ਅੰਦਰ ਨੇ, ਹਨਾ। ਜੇ ਕਾਨੂੰਨ ਦੀ ਪਾਲਣਾ ਹੁੰਦੀ ਤਾਂ ਪਹਿਲਾਂ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਸੀ। ਪਰ ਮੈਂ ਆਇਆ ਉਸ ਬੰਦੇ ਦੀ ਸ਼ਿੱਦਤ ਨੂੰ, ਉਹਦਾ ਗੁਰੂ ਪ੍ਰਤੀ ਸਮਰਪਣ ਨੂੰ।
ਕਹਿੰਦੇ ਜੀ ਉਹ ਆਪਣੀ ਬਾਅਦ ਦੇ ਵਿੱਚ ਜੀ ਵੋਟਾਂ 'ਚ ਆਊਗਾ, ਆਪਣੀ ਪਾਰਟੀ ਬਣਾ ਲੂਗਾ। ਕਿਤੇ ਕੰਧੋਲਾ ਸਾਹਿਬ ਨੂੰ ਤਾਂ ਨਹੀਂ ਕਿਸੇ ਉਹਦੀ ਐਮ ਐਲ ਏ ਦੀ ਟਿਕਟ ਉਹਨਾਂ ਨੇ ਅਲਾਉ ਕਰਤੀ ਵੀ ਤੁਸੀਂ ਭਾਈ ਆ ਕੇ ਜਾਇਓ।
ਜਿਸ ਹਾਲਤ 'ਚ ਉਹ ਬੈਠੇ ਨੇ, ਲੱਤਾਂ ਸੁੱਜ ਗਈਆਂ ਨੇ ਤੇ ਮੂੰਹ ਵੀ ਸੁੱਜ ਗਿਆ, ਲੱਤਾਂ ਕਾਲੀਆਂ ਹੋ ਗਈਆਂ ਰੇਡੀਏਸ਼ਨ ਨਾਲ, ਉਹ ਥੱਲੇ ਆਉਂਦੇ ਵੀ ਨੇ ਕਿ ਨਹੀਂ ਆਉਂਦੇ ਨੇ, ਇਹ ਥੱਲੇ ਤਾਂ ਇਹ ਵੀ ਨਹੀਂ ਪਤਾ। ਉਹ ਬੰਦਾ ਆਪਣੀ ਜਿਹੜੀ ਜਾਨ ਹੈ ਨਾ ਉਹ ਦਾਅ ਤੇ ਲਾ ਕੇ ਬੈਠਾ, ਪਤਾ ਨਹੀਂ ਕਿਹੜੀ ਘੜੀ ਕਿਹੜਾ ਭਾਣਾ ਵਾਪਰ ਜੇ, ਉਹ ਉਸ ਹਾਲਤ 'ਚ ਬੈਠਾ ਚਾਰ ਸੌ ਫੁੱਟ ਉੱਪਰ ਜਿੱਥੇ ਸਾਲੀ ਡੇਢ ਸੌ ਕਿਲੋਮੀਟਰ ਦੀ ਹਵਾ ਚੱਲਦੀ ਹੈ, ਔਰ ਅਸੀਂ ਬੈਠੇ ਥੱਲੇ ਵਾਹ ਵੀ ਵਾਹ ਐਉਂ ਕਰ ਲਓ, ਸ਼ੁਰੂ ਕਰ ਲਓ। ਯਾਰ ਤੁਸੀਂ ਕੀ ਕਰਦੇ ਹੋ ਸਿਵਾਏ ਫੇਸਬੁੱਕ ਤੇ ਜਾਂ ਕਿਤੇ ਬੋਲਣ ਤੋਂ, ਤੁਸੀਂ ਕੀ ਕਰਦੇ ਹੋ?
ਅਸੀਂ ਉਹਨਾਂ ਮੋਰਚਿਆਂ 'ਚ ਪਹੁੰਚਦੇ ਜਿੱਥੇ ਗੱਲ ਸਾਡੇ ਸਵਾਰਥ ਦੀ ਹੋਵੇ ਜਾਂ ਸਾਡੇ ਪੇਟ ਨਾਲ ਜੁੜੀ ਹੋਵੇ, ਔਰ ਕੋਈ ਸਾਨੂੰ ਉਹ ਨਹੀਂ ਜੀ।
ਉਹ ਲੋਕ ਸਾਡੇ ਤੇ ਸਾਡੇ ਕਿਰਦਾਰਾਂ ਨੂੰ ਪੁਣਦੇ ਨੇ, ਉਹ ਲੋਕ ਸਾਨੂੰ ਦੱਸਦੇ ਨੇ ਵੀ ਇਹ ਬੰਦਾ ਫਰਾਡ ਹੈ, ਇਹ ਬੰਦਾ ਆਪਣਾ ਮਤਲਬ ਕੱਢ ਰਿਹਾ। ਮੇਰੇ ਮੈਨੂੰ ਕਮੈਂਟ ਆਉਂਦੇ ਵੀ ਇਹਨੇ ਆਪਣੀ ਫਿਲਮ ਚਲਾ ਲੈਣੀ। ਇੰਡਸਟਰੀ 'ਚ ਪ੍ਰੋਡਿਊਸਰ ਇਹ ਗੱਲ ਕਹਿੰਦੇ ਨੇ ਨਹੀਂ ਯਾਰ ਵੀ ਉਹ ਯਾਰ ਨਹੀਂ ਕੰਟਰੋਵਰਸ਼ਲ ਹੈ ਯਾਰ, ਉਹ ਮੂੰਹ ਮੋੜਦੇ ਨੇ, ਹਨਾ। ਇਹ ਕੋਈ ਮੇਰੇ ਲਈ ਬਹੁਤ ਲਾਹੇਵੰਦ ਨਹੀਂ ਹੈਗਾ। ਇੰਸਟੈਡ ਮੈਂ ਪੋਲਿਟਿਕਸ ਜਾਣਾ ਹੋਵੇ ਕੱਲ੍ਹ ਨੂੰ ਤਾਂ ਫਿਰ ਮੈਂ ਜ਼ਰੂਰ ਜਾ ਕੇ ਚਾਰ ਕੁ ਨਾਅਰੇ ਲਾਵਾਂ ਤਾਂ ਖਾਲਿਸਤਾਨ ਦੀ ਮੰਗ ਕਰਦਾ, ਤੇ ਫਿਰ ਮੈਂ ਉਹ ਤੋਂ ਬਾਅਦ ਇਲੈਕਸ਼ਨ ਲੜ ਲਾਂ। ਮੈਂ ਚਾਹੁੰਦਾ ਵੀ ਮੇਰਾ ਇੰਨਾ ਕੁ ਇੱਕ ਹੈਗਾ ਵੀ ਤੁਸੀਂ ਰੱਖ ਲਓ ਤਮੰਨਾ ਜਾਂ ਸੁਪਨਾ ਰੱਖ ਲਓ ਵੀ ਠੀਕ ਹੈ ਯਾਰ, ਆਪਣੇ ਘੱਟੋ ਘੱਟ ਮੈਂ ਜਿੱਦਣ ਮੇਰੀ ਅੱਖਾਂ ਬੰਦ ਹੋਣਗੀਆਂ ਮੈਨੂੰ ਆਖਰੀ ਸਾਹ ਤੇ ਹੋਊਗਾ ਵੀ ਮੈਂ ਆਪਣੀ ਕੌਮ ਲਈ ਜਿੰਨਾ ਕੁ ਕਰ ਸਕਿਆ ਸੀ ਆਪਣੇ ਲੋਕਾਂ ਲਈ ਮੈਂ ਤਾਂ ਖੜਿਆ ਸੀ ਯਾਰ।
ਜੇ ਆਪਾਂ ਇਸ ਚੀਜ਼ ਨੂੰ ਬਾਈ ਮੰਨਦੇ ਹੀ ਬਖਸ਼ਿਸ਼ ਗੁਰੂ ਦੀ ਆ, ਤਾਂ ਜਿਹੜਾ ਬੰਦਾ ਦਿਲੋਂ ਸਿੱਖੀ ਦੀ ਗੱਲ ਕਰੂੰਗਾ ਤਾਂ ਗੁਰੂ ਉਹਦੇ ਤੇ ਕਿਉਂ ਨਹੀਂ? ਇੱਕ ਤਾਂ ਦਿਖਾਵੇ ਲਈ ਬਖਸ਼ਿਸ਼ ਕਰੀ ਜਾਂਦਾ ਗੱਲਾਂ, ਉਹਦੇ ਤੇ ਤਾਂ ਕਦੇ ਹੋਣੀ ਓ ਨਹੀਂ ਜੀ, ਕਿਉਂਕਿ ਉਹ ਦਿਖਾਵਾ ਉਹ ਲੋਕਾਂ ਦੇ ਮੂਹਰੇ ਗੁਰੂ ਨੇ ਨੰਗਾ ਵੀ ਕਰ ਦੇਣਾ। ਪਰ ਜਿਹੜਾ ਬੰਦੇ ਦੇ ਅੰਦਰ ਇੱਕ ਸਿੱਖੀ ਆ, ਮੈਨੂੰ ਲੱਗਦਾ ਜਜ਼ਬਾ ਏ, ਉਹਦੇ ਉੱਤੇ ਗੁਰੂ ਨੇ ਬਖਸ਼ਿਸ਼ ਆਪਣੇ ਆਪ ਕਰਨੀ ਹੈ ਜੀ। ਸਮਾਣਾ ਮੋਰਚੇ ਦੇ ਵਿੱਚ ਆ, ਸਮਾਣਾ ਉਹੀ ਮੋਰਚਾ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਖਿਲਾਫ ਲੱਗਾ ਹੋਇਆ। ਭਾਈ ਗੁਰਜੀਤ ਸਿੰਘ ਫੌਜੀ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਅਕਸਰ ਜਦੋਂ ਵੀ ਮੋਰਚੇ ਲੱਗਦੇ ਨੇ, ਚਾਹੇ ਉਹ ਕੋਈ ਧਾਰਮਿਕ ਤੌਰ ਤੇ ਹੋਵੇ ਜਾਂ ਫਿਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਹੋਵੇ, ਗੱਲ ਉੱਠਦੀ ਰਹਿੰਦੀ ਹੈ ਵੀ ਸਾਡੇ ਕਲਾਕਾਰ ਭਰਾ ਕਿੱਥੇ ਨੇ, ਖਾਂਦੇ ਪੰਜਾਬ ਦਾ ਨੇ, ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਦੋਂ ਤੁਸੀਂ ਬੋੜਦੇ ਨਹੀਂ। ਪਰ ਇਸ ਦੇ ਵਿੱਚ ਸ਼ਾਬਾਸ਼ੀ ਦੇ ਹੱਕਦਾਰ ਬਣੇ ਨੇ ਬਾਈ ਰੱਬੀ ਕੰਦੋਲਾ ਜੀ, ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਬਹੁਤ ਚੜ੍ਹਦੀ ਕਲਾ ਜੀ। ਸਤਿ ਸ਼੍ਰੀ ਅਕਾਲ।
ਕਲਾਕਾਰਾਂ ਦਾ ਤਾਂ ਕਹਿੰਦੇ ਕਲਾਕਾਰ ਬਹੁਤੇ ਸੋਚਦੇ ਆ ਵੀ ਕਲਾਕਾਰਾਂ ਦਾ ਕੰਮ ਸਾਂਝੀਵਾਲਤਾ ਦੇ ਤੌਰ ਤੇ ਹੁੰਦਾ, ਮਸਲਿਆਂ ਮੁੱਦਿਆਂ ਦੇ ਵਿੱਚ ਆਉਣਾ ਕਲਾਕਾਰ ਦਾ ਕੰਮ ਨਹੀਂ ਹੁੰਦਾ ਬਾਈ ਜੀ, ਤੇ ਤੁਸੀਂ ਆਏ ਹੋ।
ਦੇਖੋ, ਕਹਿੰਦੇ ਨਾ, ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦੋਂ ਸਾਨੂੰ ਗੁਰੂ ਸਾਹਿਬ ਇਹ ਦੇ ਕੇ ਗਏ ਨੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਨੇ, ਤੇ ਜੇ ਆਪਾਂ ਆਪਣੇ ਗੁਰੂ ਦੇ ਸਕੇ ਨਹੀਂ ਹੋ ਸਕੇ, ਜਿੱਥੇ ਅਸੀਂ ਸਿਰ ਝੁਕਾਉਂਦੇ ਹਾਂ, ਮੱਥਾ ਟੇਕਦੇ ਹਾਂ, ਹਨਾ, ਉਹ ਬੇਅਦਬੀਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਵਾ। ਸਾਡੇ ਸਾਹਮਣੇ ਸਾਡੇ ਗੁਰੂ ਦੀ ਬੇਅਦਬੀ ਹੁੰਦੀ ਹੈ ਤਾਂ ਅਸੀਂ ਆਰਾਮ ਨਾਲ ਰਜਾਈਆਂ 'ਚ ਬੈਠੇ ਹਾਂ, ਤਾਂ ਫਿਰ ਸਾਡੇ ਲਈ ਤਾਂ ਡੁੱਬ ਕੇ ਮਰਨ ਵਾਲੀ ਗੱਲ ਹੈ ਨਾ। ਬਾਕੀ ਲੋਕਾਂ ਦਾ ਦੇਖੋ ਜੀ ਇਹ ਹਿਸਾਬ ਹੁੰਦਾ ਵੀ ਮੈਂ ਤਾਂ ਇਹ ਦੇਖਦਾ ਪਿਆ ਵੀ ਜਿੰਨੀ ਕੁ ਸੰਗਤ ਆਈ ਹੈ, ਜੇ ਇੱਥੇ ਕੋਈ ਬਾਬਾ ਬੈਠਾ ਹੁੰਦਾ ਤਾਂ ਉਹ ਕਹਿੰਦੇ ਹੁੰਦੇ ਵੀ ਵੀਜ਼ੇ ਲੱਗਦੇ ਆ, ਤੇ ਇੱਥੇ ਵੀਹ ਕਿਲੋਮੀਟਰ ਤੱਕ ਲਾਈਨ ਲੱਗੀ ਹੋਣੀ ਸੀ। ਇਹ ਸਾਡੇ ਲੋਕਾਂ ਦਾ ਕਿਰਦਾਰ ਹੈ। ਇਹਨਾਂ ਨੂੰ ਅੱਜ ਕਿਸੇ ਬੁੜੀ ਮਾਤਾ ਨੂੰ ਪਤਾ ਲੱਗ ਜਾਏ, ਉਹ ਕਹੇ ਗੁਰਦੁਆਰੇ ਜਾਣਾ ਜੀ, ਉੱਥੇ ਜਾਣਾ ਜੀ, ਮੇਰੇ ਜੀ ਗੋਡੇ ਬਹੁਤ ਦੁਖਦੇ ਆ। ਉਹ ਪਤਾ ਲੱਗ ਜਾਵੇ ਉਹ ਕਿਤੇ ਉਹ ਬੈਠੇ ਯੂਪੀ ਦੇ ਉੱਤਰਾਖੰਡ 'ਚ ਬਾਬਾ ਆ, ਜੇ ਉੱਥੇ ਜਹਾਜ਼ ਚੜ੍ਹਾ ਦੋਗੇ ਤਾਂ ਵੀਜ਼ਾ ਲੱਗ ਜੂ ਪੋਤੇ ਦਾ। ਉਹ ਬੱਸ 'ਚ ਬਹਿ ਕੇ ਚੱਲ ਜੂ, ਉਹਦੇ ਗੋਡੇ ਵੀ ਹਟ ਜਾਣਗੇ, ਲਾਈਨ ਤੋੜ ਕੇ ਸਭ ਤੋਂ ਮੂਹਰੇ ਉਹ ਬੀਬੀ ਹੋਊਗੀ ਵੀ ਵੀਜ਼ਾ ਲੱਗ ਜੇ, ਹਨਾ, ਕੰਮ ਹੋ ਜੇ, ਪੈਸੇ ਆ ਜਾਣ। ਅਸੀਂ ਅਸੀਂ ਬੇਸਿਕਲੀ ਅਸੀਂ ਹੁਣ ਲਾਲਚੀ ਹੋ ਗਏ ਹਾਂ। ਸਾਡੇ ਕਿਰਦਾਰ ਜਿਹੜੇ ਨੇ ਉਹ ਹੁਣ ਖਤਮ ਹੋ ਰਹੇ ਨੇ।
ਸ਼ਬਦ ਗੁਰੂ ਤੋਂ ਵਿਸ਼ਵਾਸ ਤੋੜ ਕੇ ਦੇਹਾਂ ਤੇ ਧਰ ਲਿਆ ਨਾ ਜਿਹੜਾ ਬਾਈ, ਮੈਨੂੰ ਲੱਗਦਾ ਖੁਆਰੀ ਤਾਂ ਹੀ ਹੋ ਰਹੀ ਹੈ।
ਦੇਖੋ, ਬਾਬਿਆਂ ਕੋਲ ਜ਼ਿਆਦਾ ਲੋਕ ਨੇ, ਉਹਨਾਂ ਨੂੰ ਲੱਗਦਾ ਖਰੇ ਬਾਬਾ ਸਾਹਮਣੇ ਬੈਠਾ ਇਹਨੇ ਦੇ ਦੇਣਾ ਕੁਛ। ਪਰ
ਆਪਣਿਆਂ ਨੂੰ ਲੱਗਦਾ ਵੀ ਆਪਣਾ ਤਾਂ ਗੁਰੂ ਬੋਲਦਾ ਨਹੀਂ ਹੈਗਾ, ਉਹ ਬਾਬਾ ਤਾਂ ਬੋਲ ਕੇ ਦੱਸ ਦੇਣਾ ਤੈਨੂੰ ਆਹ ਬਿਮਾਰੀ ਹੈ, ਤੈਨੂੰ ਤਾਂ ਆਹ ਕਰਾਇਆ ਹੋਇਆ ਭਾਈ। ਜਦੋਂ ਕਿ ਹੁਕਮਨਾਮਾ ਜੇ ਆਪਾਂ ਅਰਦਾਸ ਕਰਕੇ ਲਈਏ ਬਾਈ ਜੀ, ਗੱਲਾਂ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਦੇਖੋ, ਮੈਨੂੰ ਨਾ ਇਸ ਚੀਜ਼ ਤੋਂ ਬਹੁਤ ਮੈਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜਦੋਂ ਕੋਈ ਬੰਦਾ ਪੱਗ ਬੰਨ੍ਹ ਕੇ ਕਿਸੇ ਪੰਡਤ ਦੇ, ਕਿਸੇ ਪੀਰਾਂ ਦੀ ਮਜ਼ਾਰ ਤੇ ਜਾਂ ਕਿਸੇ ਬਾਬੇ ਦੇ ਮੂਹਰੇ ਜਾ ਕੇ ਖੜਾ ਹੁੰਦਾ। ਜਾਂ ਤਾਂ ਤੁਸੀਂ ਆਹ ਛੱਡ ਦਿਓ ਤਾਂ ਪੱਗ ਬੰਨ੍ਹਣੀ ਛੱਡ ਦਿਓ ਯਾਰ, ਕਿਉਂਕਿ ਤੁਸੀਂ ਉਹ ਇੱਕ ਸੰਦੇਸ਼ ਦੇ ਰਹੇ ਹੋ ਬਾਕੀ ਲੋਕਾਂ ਨੂੰ।
ਆਪਣੇ ਇੱਥੇ ਵੀ ਬਾਬਾ ਜੀ ਕਹਿ ਰਹੇ ਸੀ ਬੇ ਮੋਨੇ ਘੋਨੇ ਐਉਂ ਇਹਨਾਂ ਨੂੰ ਲਿਆਉਣਾ। ਮੈਂ ਇਹਨਾਂ ਨੂੰ ਬਾਬਾ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਜਿਹੜੇ ਤੁਹਾਡੇ ਜਥੇਦਾਰ ਕਰਪਟ ਹੋ ਗਏ ਨੇ, ਜਿਹੜਾ ਹਰ ਬੰਦਾ ਪੈਸੇ ਖਾ ਰਿਹਾ ਗੁਰਦੁਆਰਿਆਂ ਸਾਹਿਬਾਂ ਤੋਂ ਹਰ ਕਿਤੋਂ, ਤੁਸੀਂ ਉਹਨਾਂ ਤੋਂ ਸੁਧਾਰੋ। ਜਿਹੜਾ ਠੇਕਿਆਂ ਤੇ ਬਹਿ ਕੇ ਦਾਰੂ ਦੀ ਬੋਤਲ ਲੈ ਰਿਹਾ ਪੱਗ ਬੰਨ੍ਹ ਕੇ, ਤੁਸੀਂ ਉਹਨਾਂ ਨੂੰ ਰੋਕੋ। ਤੁਸੀਂ ਪਹਿਲਾਂ ਉਹਨਾਂ ਨੂੰ ਤਾਂ ਲਿਆਓ ਲਾਈਨ ਤੇ, ਇਹ ਤਾਂ ਦੂਜੀ ਪੌੜੀ ਆ ਤੁਹਾਡੀ, ਫਿਰ ਇੱਧਰ ਨੂੰ ਹੋ ਜਾਓ, ਆਪੇ ਹੀ ਆਉਣਗੇ ਹਨਾ। ਜਦੋਂ ਜੜ੍ਹਾਂ ਹੀ ਖੋਖਲੀਆਂ ਨੇ ਤਾਂ ਫਿਰ ਪੇੜ ਤਾਂ ਡਿੱਗੂਗਾ ਹੀ ਨਾ। ਤੇ ਇੱਥੇ ਸਿੱਖ ਕੌਮ ਦੀਆਂ ਜੜ੍ਹਾਂ ਖੋਖਲੀਆਂ ਨੇ, ਹਰ ਥਾਂ ਹੋ ਰਿਹਾ। ਹੁਣੇ ਇੱਕ ਵੀਰ ਮੈਨੂੰ ਦੱਸ ਰਿਹਾ ਸੀ, ਕਹਿੰਦਾ ਵੀ ਜੇ ਬਾਈਬਲ ਲੈਣੀ ਹੋਵੇ ਤਾਂ ਕਿੰਨਾ ਪ੍ਰੋਸੀਜਰ ਹੁੰਦਾ ਉਹਦਾ, ਤਿੰਨ ਮਹੀਨੇ ਬਾਅਦ ਚੈੱਕ ਹੁੰਦੀ ਆ, ਉਹ 'ਤੇ ਨੰਬਰ ਲੱਗਦਾ, ਸਭ ਕੁਝ ਹੁੰਦਾ, ਉਹ ਦੇਖਦੇ ਨੇ ਬੰਦਾ ਕੌਣ ਹੈ, ਪੂਰੀ ਉਹਦੀ ਇਨਵੈਸਟੀਗੇਸ਼ਨ ਕਰਦੇ ਨੇ, ਫਿਰ ਜਾ ਕੇ ਦੇਖਦੇ ਔਰ ਤਿੰਨ ਮਹੀਨੇ ਬਾਅਦ ਚੈੱਕ ਕਰਦੇ ਨੇ ਵੀ ਇਹਨੇ ਕਿੰਨਾ ਪੜ੍ਹਿਆ ਤੇ ਸਵਾਲ ਜਵਾਬ ਕਰਦੇ ਨੇ। ਸਾਡੇ ਤਾਂ ਤੁਸੀਂ ਇੱਥੇ ਕਿਸੇ ਨੂੰ ਵੀ ਨਸ਼ੇੜੀ ਨੂੰ ਦੇ ਦਿਓ ਦੋ ਸੌ ਰੁਪਏ ਜਾ ਕੇ, ਉਹ ਗੁਟਕਾ ਸਾਹਿਬ ਲਿਆਊਗਾ ਕਿਤਾਬਾਂ ਵਾਲੀ ਦੁਕਾਨ ਤੋਂ। ਇਹ ਤਾਂ ਇਹ ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਬਣੇ ਹੋਏ ਨੇ, ਚੌਧਰ ਦੀ ਖੇਲ ਚੱਲਦੀ ਹੈ ਸਾਰੀ।
ਹੁਣ ਤਾਂ ਆਨਲਾਈਨ ਵਿਕਣ ਲੱਗ ਗਏ ਜੀ ਗੁਟਕਾ ਸਾਹਿਬ ਵੀ।
ਤੇ ਤੁਸੀਂ ਦੱਸੋ ਆਨਲਾਈਨ ਆ ਗਏ, ਉਹ ਕਿਹੜਾ ਕੋਰੀਅਰ ਵਾਲਾ ਆਉਂਦਾ ਰਾਹ 'ਚ ਖੜ੍ਹਿਆ ਥੱਲੇ ਸਿਗਰਟ ਪੀ ਕੇ ਤੋਂ ਉੱਪਰ ਆ ਕੇ ਤੁਹਾਨੂੰ ਗੁਟਕਾ ਸਾਹਿਬ ਦੇ ਰਿਹਾ। ਤੇ ਜਦੋਂ ਅਸੀਂ ਆਪ ਹੀ ਤਾਂ ਕਰ ਰਹੇ ਹਾਂ, ਬਿਜ਼ਨਸ ਬਣਾ ਕੇ ਰੱਖ ਲਿਆ।
ਪਰ ਜਿਵੇਂ ਅੱਜ ਗੱਲ ਘੋਨੇ ਮੋਨੇ ਦੀ ਵੀ ਬਾਈ ਜੀ ਗੱਲ ਉਹਨਾਂ ਨੇ ਕੀਤੀ ਆ, ਤਾਂ ਇਹਦਾ ਕਾਰਨ ਮੈਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੇ ਸਹੀ ਜੇ ਪ੍ਰਚਾਰ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਸਾਰਿਆਂ ਦੇ ਦਾੜੀਆਂ ਹੁੰਦੀਆਂ, ਕਿਉਂਕਿ ਗੁਰੂ ਸਾਹਿਬ ਦੇ ਨਾਲ ਜੁੜਨਾ ਵੀ ਪ੍ਰਚਾਰ ਦੀ ਕਮੀ ਰਹੀ ਕਿਤੇ।
ਦੇਖੋ ਪ੍ਰਚਾਰ ਦੀ ਕਮੀ ਵੀ ਹੈਗੀ ਆ, ਤੇ ਜੇ ਅੱਜ ਗਰੀਬ ਸਿੱਖ ਕ੍ਰਿਸਚਨ ਬਣ ਰਿਹਾ, ਪੂਰਾ ਮਾਝਾ ਕ੍ਰਿਸਚਨ ਹੋਣ ਨੂੰ ਫਿਰਦਾ, ਕਿਉਂ ਹੋ ਗਿਆ? ਅਸੀਂ ਕਿਉਂ ਆਪਣੇ ਜਿਹੜੇ ਗਰੀਬ ਸਿੱਖ ਸੀ ਉਹਨਾਂ ਨੂੰ ਸਕੂਲ ਨਹੀਂ ਦੇ ਸਕੇ, ਉਹਨਾਂ ਨੂੰ ਹਸਪਤਾਲ ਨਹੀਂ ਦੇ ਸਕੇ? ਦੂਜਾ ਬੰਦਾ ਆਇਆ, ਉਹਨੇ ਦੇਖਿਆ ਮੇਰਾ ਬੱਚਾ ਰੁਲਦਾ, ਦੂਜੇ ਦਾ ਬੱਚਾ ਵੱਡੇ ਸਕੂਲ 'ਚ ਪੜ੍ਹਦਾ, ਅਗਲੇ ਨੇ ਕਿਹਾ ਮੈਂ ਪੜ੍ਹਾਉਣਾ ਤੇਰਾ ਬੱਚਾ, ਉੱਧਰ ਨੂੰ ਚੱਲ ਗਏ। ਮੈਂ ਕਹਿੰਦਾ ਇਹ ਗਲਤ ਹੈ। ਸਿੱਖ 'ਚ ਸਿਦਕ ਹੋਣਾ ਚਾਹੀਦਾ, ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਪਰ ਜਿਹੜੇ ਬੈਠੇ ਲੱਖਾਂ ਰੁਪਈਆ ਖਾ ਰਹੇ ਨੇ, ਉਹਨਾਂ ਦਾ ਵੀ ਤਾਂ ਕੋਈ ਫਰਜ਼ ਹੈ ਨਾ। ਜਿਹਦੇ ਘਰ ਬੱਚਾ ਰੋਂਦਾ ਅਗਲਾ ਆਪਣਾ ਮੂੰਹ ਮੋੜਦਾ। ਤੁਸੀਂ ਦੇਖੋ ਫਰੀ ਦੇ ਦਾਣੇ ਮਿਲਣੇ ਕੀ ਸ਼ੁਰੂ ਹੋਏ, ਲੋਕ ਕਿੱਧਰ ਨੂੰ ਹੋ ਗਏ। ਸਿਦਕ ਤਾਂ ਹਰ ਜਗ੍ਹਾ ਚਾਹੀਦਾ। ਫਰੀ ਦੇ ਦਾਣੇ ਵਾਲੇ ਕਿੱਥੇ ਕਿੱਥੇ ਤੱਕ ਪਹੁੰਚ ਜਾਂਦੇ ਨੇ। ਇੱਥੇ
ਉਹ ਆਂਡਿਆਂ ਦੀ ਉਹ ਚੋਰੀ ਹੋਈ ਆ ਬਾਈ, ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਝ ਕਰਤਾ।
ਤੇ ਪਕੌੜਿਆਂ ਦੀ ਲੁੱਟ ਹੋਈ ਸੀਗੀ ਉਹ।
ਹਾਂਜੀ, ਮਤਲਬ ਕਿ ਚਲੋ ਚੋਰੀ ਚਾਹੇ ਭਾਜੀ ਇੱਕ ਸੂਈ ਦੀ ਆ, ਚੋਰੀ ਚੋਰੀ ਹੋਆ, ਚਲੋ ਜਲੀਲ ਕਰਨਾ ਕਰਨਾ ਬਣਦਾ ਕਰ ਦੋ ਮੈਂ ਕਹਿੰਦਾ, ਪਰ ਜਿਹੜੇ ਕਰੋੜਾਂ ਖਾ ਗਏ, ਅਰਬਾਂ ਖਾ ਗਏ, ਤੁਹਾਡੇ ਗਰੀਬਾਂ ਦਾ ਸਾਰਾ ਕੁਝ ਖਾ ਗਏ, ਚਾਹੇ ਉਹ ਸਾਡੇ ਆਪਣੇ, ਚਾਹੇ ਉਹ ਲੀਡਰ, ਚਾਹੇ ਉਹ ਕੌਮ ਦੇ ਲੀਡਰ ਜੀ।
ਮੈਂ ਕਹਿੰਦਾ ਤੁਸੀਂ ਇੱਕ ਲਿਸਟ ਬਣਾ ਲਓ ਸਿੱਖ ਲੀਡਰਾਂ ਦੀ ਜਿਹੜੇ ਪੱਗ ਬੰਨ੍ਹਦੇ ਨੇ, ਔਰ ਉਹਨਾਂ ਜਥੇਦਾਰਾਂ ਦੀ ਜਿਹੜੇ ਪੱਗ ਬੰਨ੍ਹਦੇ ਨੇ ਔਰ ਦਾੜੇ ਨੇ ਉਹਨਾਂ ਦੇ, ਹਨਾ, ਉਹਤੇ ਟਿੱਕ ਮਾਰਨੇ ਸ਼ੁਰੂ ਕਰ ਦਿਓ, ਵਿੱਚੋਂ ਕਿਹੜਾ ਇਮਾਨਦਾਰ ਹੈ ਤੁਸੀਂ ਲੱਭ ਲਓ ਜੀ, ਇੱਕ ਦੋ ਹੀ ਲੱਭਣਗੇ ਤੁਹਾਨੂੰ। ਤੇ ਅਸੀਂ ਇਹਨਾਂ ਨੂੰ ਪਹਿਲਾਂ ਸੁਧਾਰੀਏ, ਅਸੀਂ ਉੱਧਰ ਨੂੰ ਹੋਈਏ ਗਰੀਬ ਸਿੱਖਾਂ ਨੂੰ, ਹਨਾ। ਅਸੀਂ ਸਾਡੇ ਬੰਦੇ ਬਾਹਰ ਜਾਂਦੇ ਹਾਂ, ਅਸੀਂ ਪੈਸਾ ਕਮਾਉਂਦੇ ਹਾਂ, ਅਸੀਂ ਕਿੰਨਾ ਕੁ ਸੋਚਦੇ ਹਾਂ। ਅਸੀਂ ਕਹਿੰਦਾ ਵੀ ਕੋਠੀ ਪਾਉਣੀ ਆ ਦੋ ਕਰੋੜ ਦੀ, ਵੀ ਗੱਡੀ ਫੋਰਚੂਨਰ ਦਾ ਘੱਟੋ ਘੱਟ ਸੱਠ ਸੱਤਰ ਲੱਖ ਦੀ ਖੜੀ ਹੋਵੇ, ਟੌਰ ਹੀ ਨਹੀਂ ਬਣਦੀ ਸਾਲੀ ਉਹ ਤੋਂ ਬਿਨਾਂ, ਹਨਾ। ਉੱਪਰ ਹਾਥੀ ਜਿਹਾ ਵੀ ਬਣਾ ਦਾਂਗੇ ਟੈਂਕੀ ਤੇ। ਪਰ ਕੀ ਕਦੀ ਕਦੇ ਸੋਚਿਆ ਵੀ ਇੱਕ ਗਰੀਬ ਸਿੱਖ ਦਾ ਬੱਚਾ ਜਿਹੜਾ ਹੋਣਹਾਰ ਹੈ, ਉਹ ਪੜ੍ਹਨਾ ਚਾਹੁੰਦਾ ਸੀ, ਉਹਨੂੰ ਪੜ੍ਹਾ ਦਈਏ ਯਾਰ।
ਅਸੀਂ ਕਿਸੇ ਬੇਰੁਜ਼ਗਾਰ ਗਰੀਬ ਸਿੱਖ ਨੂੰ ਵੀਹ ਪੱਚੀ ਹਜ਼ਾਰ ਰੁਪਇਆ ਲਾ ਕੇ ਇੱਕ ਕੰਮ ਖੋਲ੍ਹ ਦਈਏ, ਹੈ ਨਾ? ਅਸੀਂ ਕਦੇ ਨਹੀਂ ਸੋਚਦੇ। ਔਰ ਅਸੀਂ ਗੱਲ ਕਰਦੇ ਹਾਂ ਆਪਣੇ ਬਲੱਡ ਦੀ, ਆਪਣੇ ਖੂਨ ਦੀ, ਪਰ ਜਦ ਕਿ ਸਾਡੇ 'ਚ ਕਰਪਸ਼ਨ ਭਰੀ ਜਾ ਰਹੀ ਆ। ਔਰ ਜਦੋਂ ਵੀ ਕੋਈ ਗੱਲ ਹੁੰਦੀ, ਸਾਡੀ ਉਂਗਲ ਸਰ ਸਰਕਾਰ ਵੱਲ ਨੂੰ ਹੁੰਦੀ ਆ, ਸਰਕਾਰ ਨੇ ਖਤਮ ਕਰ ਦਿੱਤਾ ਜੀ। ਸਾਨੂੰ ਸਾਡੇ ਆਪਣਿਆਂ ਨੇ ਖਤਮ ਕੀਤਾ ਹੈਗਾ, ਸਾਨੂੰ ਸਾਡੇ ਆਪਣੇ ਖਤਮ ਕਰ ਰਹੇ ਨੇ। ਇਹ ਉਹ ਸਿੱਖ ਨੇ ਜਿਹੜੇ ਮੁਗਲਾਂ ਤੋਂ ਨਹੀਂ ਹਾਰੇ, ਅੰਗਰੇਜ਼ਾਂ ਤੋਂ ਨਹੀਂ ਹਾਰੇ, ਹੁਣ ਕਿਵੇਂ ਹਾਰ ਗਏ? ਕਿਉਂਕਿ ਹੁਣ ਸਿੱਖ ਵਿਕਣ ਲੱਗ ਗਏ। ਉਹ ਵੇਲਾ ਹੁੰਦਾ ਸੀ ਜਦੋਂ ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਸੀ ਵੀ ਲਾਹੌਰ ਜੇ ਮੈਂ ਨਹੀਂ ਲੈ ਪਾਇਆ ਤਾਂ ਮੇਰਾ ਪੋਤਾ ਲਊਗਾ, ਪਰ ਜੁੱਤੀ ਦੀ ਨੋਕ ਤੇ ਲਊਗਾ। ਤੇ ਮਹਾਰਾਜਾ ਰਣਜੀਤ ਸਿੰਘ ਜਾ ਕੇ ਉੱਥੇ ਉਹਨਾਂ ਨੇ ਉਸੇ ਜੁੱਤੀ ਦੀ ਨੋਕ ਤੇ ਲਾਹੌਰ ਲਿਆ ਸੀ। ਤੇ ਅੱਜ ਜੇ ਤੁਸੀਂ ਕੋਈ ਗੱਲ ਕਰਦੇ ਹੋ, ਸਭ ਤੋਂ ਪਹਿਲਾਂ ਤੁਹਾਡੇ ਜਾਤਾਂ ਦੇ ਨਾਮ ਤੇ ਕਮੈਂਟ ਕਰ ਦੂਗਾ ਕੋਈ, ਫਿਰ ਉਹਦੇ ਤੇ ਕਰ ਦੂਗਾ। ਤੁਹਾਨੂੰ ਵੰਡ ਕੇ, ਤੁਹਾਨੂੰ ਕਰਪਟ ਕਰਕੇ, ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਕਰਕੇ ਤੁਹਾਨੂੰ ਖਤਮ ਕਰ ਦਿੱਤਾ ਜਾਊਗਾ। ਔਰ ਤੁਸੀਂ ਉਸ ਉਹ ਉਹ ਕਰ ਰਹੇ ਹੋ, ਆਪ ਕਰ ਰਹੇ ਹੋ। ਕਿੰਨੇ ਕੁ ਅਸੀਂ ਵਿਆਹ ਹੁੰਦਾ ਪਿੰਡ ਦੇ ਵਿੱਚ, ਸਵੇਰੇ ਜਦੋਂ ਪਾਠ ਰੱਖਣਾ ਹੁੰਦਾ, ਪਹਿਲਾਂ ਪਾਠੀ ਸਿੰਘ ਨਾਲ ਬਹਿਸ ਚੱਲਦੀ ਰਹਿੰਦੀ, ਉਹ ਕਹਿੰਦਾ ਵੀ ਇਕਵੰਜਾ ਸੌ ਦੇ ਦੇ, ਕਹਿੰਦਾ ਇੱਕੀ ਸੌ ਦੇਣਾ ਜੀ, ਠੀਕ ਹੈ। ਰਾਤ ਨੂੰ ਉਸੇ ਘਰ ਦੇ ਵਿੱਚ ਡੀਜੇ ਲਾ ਕੇ ਡੇਢ ਲੱਖ ਦੀ ਦਾਰੂ ਚੱਲਦੀ ਆ। ਉਹ ਪਾਠੀ ਸਿੰਘ ਜਿਹੜਾ ਉਹ ਵਿਚਾਰਾ ਆਪਣੇ ਬੱਚਿਆਂ ਨੂੰ ਕਿਵੇਂ ਪਾਲਦਾ, ਉਹਦੀ ਉਹਦੀ ਫਿਕਰ ਕੌਣ ਕਰੂਗਾ? ਕਿ ਐਸ ਜੀ ਪੀ ਸੀ ਕਰੂਗੀ? ਨਹੀਂ ਕਰੂਗੀ। ਉਹ ਤਾਂ ਇਹ ਦੇਖਦੇ ਨੇ ਵੀ ਇਹ ਗੁਰਦੁਆਰੇ ਦੀ ਇਨਕਮ ਡੇਢ ਲੱਖ ਤੋਂ ਜ਼ਿਆਦਾ ਤੇ ਗੁਰਦੁਆਰਾ ਸਾਡੀ ਸ਼੍ਰੋਮਣੀ ਕਮੇਟੀ ਦੇ ਅੰਡਰ ਹੋਣਾ ਚਾਹੀਦਾ। ਉਹ ਗੁਰਦੁਆਰੇ ਨੂੰ ਇਨਕਮ ਗਿਣਦੇ ਨੇ। ਇਨਕਮ ਦਾ ਮਤਲਬ ਹੁੰਦਾ ਦੁਕਾਨ। ਜੇ ਸਾਡੇ ਗੁਰਦੁਆਰੇ ਦੁਕਾਨਾਂ ਨੇ ਤਾਂ ਇਹੋ ਜਿਹੀ ਸਾਡੀ ਸੰਸਥਾ ਕਿਵੇਂ ਸਾਡੇ ਸਿੱਖੀ ਨੂੰ ਬਚਾ ਲੂਗੀ, ਤੁਸੀਂ ਦੱਸੋ?
ਬਾਈ ਮੈਂ ਇਹ ਵੀ ਮੰਨਦਾ ਬਈ ਚਲੋ ਗੁਰੂ ਸਾਹਿਬ ਨੇ ਸੂਰਤ ਤੇ ਸੀਰਤ ਸਾਨੂੰ ਬਹੁਤ ਵਧੀਆ ਬਖਸ਼ਿਸ਼ ਕੀਤੀ ਹੈ, ਬਈ ਜਦੋਂ ਕੋਈ ਪਤਿਤ ਬੰਦਾ ਕੋਈ ਚੰਗੀ ਗੱਲ ਕਰਦਾ, ਅਸੀਂ ਪਹਿਲਾਂ ਕਹਿੰਦੇ ਪਹਿਲਾਂ ਤੂੰ ਆਪਣਾ ਤਾਂ ਦੇਖ, ਸਗੋਂ ਉਹਨੂੰ ਜੇ ਦੂਜਿਆਂ ਨੇ ਨਹੀਂ ਦੇਖਿਆ ਬਾਈ, ਜੇ ਕੋਈ ਦੂਆ ਕੋਈ ਚੰਗੀ ਗੱਲ ਕਰ ਰਿਹਾ ਉਹਨੂੰ ਉਤਸ਼ਾਹਿਤ ਕਰੋ ਤਾਂ ਕਿ ਉਹਨੂੰ ਵੀ ਪਤਾ ਲੱਗੇ ਵੀ ਯਾਰ ਇਹ ਕੌਮ ਬਹੁਤ ਪਿਆਰ ਵਾਲੀ, ਤੇ ਆਪਾਂ ਜੇ ਤੁਹਾਨੂੰ ਕੋਈ ਲੀਡਰ ਬਣਾ ਰਿਹਾ ਤਾਂ ਆਪਣੇ ਆਪ ਅਗਲਾ ਸੂਰਤ ਵੀ ਲੈ ਕੇ ਆਊਗਾ ਜੀ।
ਦੀਪ ਸਿੱਧੂ ਨੂੰ ਕਿੰਨਾ ਜਲੀਲ ਕੀਤਾ ਇਹਨਾਂ ਨੇ, ਸਭ ਤੋਂ ਵੱਡੀ ਉਦਾਹਰਨ ਆ ਸਾਡੇ ਕੋਲ। ਸੁੱਖਾ ਜਿੰਦਾ ਮੋਨੇ ਹੀ ਸੀ ਨਾ, ਜਦੋਂ ਉਹਨਾਂ ਨੂੰ ਮਹਾਰਾਜ ਦੀ ਕਲਾ ਵਾਪਰੀ ਹੈ ਤਾਂ ਉਹਨਾਂ ਨੇ ਆਪਣਾ ਕੰਮ ਕੀਤਾ, ਹਨਾ। ਜੇ ਮਹਾਰਾਜ ਚਾਹੁਣਗੇ, ਕੰਮ ਕਰਾਂ ਕਰਕੇ ਬਹੁਤ ਮਜਬੂਰੀਆਂ ਕਰਕੇ ਕਈ ਲੋਕ ਹੁੰਦੇ ਨੇ, ਹਨਾ, ਵੀ ਕੰਮ ਕਰ ਰਹੇ ਆ, ਚਲੋ ਹੈ ਤਾਂ ਗਲਤ, ਮੈਂ ਇਹਨੂੰ ਇਸ ਚੀਜ਼ ਨੂੰ ਪ੍ਰੋਟੈਕਟ ਨਹੀਂ ਕਰੂੰਗਾ ਵੀ ਗਲਤ ਨਹੀਂ ਹੈਗਾ, ਪਰ ਸਾਡੇ ਤੇ ਸਾਨੂੰ ਇਹ ਵੀ ਤਾਂ ਦੱਸੋ, ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਆਪਣੇ ਇੱਕ ਪਹਿਲੀ ਪੀੜ੍ਹੀ ਗਈ ਹੈ, ਇਹਨਾਂ ਨੇ ਸਭ ਤੋਂ ਪਹਿਲਾਂ ਪੰਡਤ ਪੁਣੇ ਸਭ ਸ਼ੁਰੂ ਕੀਤਾ। ਅੱਜ ਦਾ ਨੌਜਵਾਨ ਤਾਂ ਫੇਰ ਵਾਪਸ ਮੁੜ ਰਿਹਾ, ਜੇ ਉਹ ਪੱਗ ਨਹੀਂ ਬੰਨ੍ਹਦਾ ਪਰ ਉਹ ਸਿੱਖੀ ਦੀ ਗੱਲ ਤਾਂ ਕਰਦਾ। ਇਹ ਜਿਹੜੇ ਇਹ ਪੰਡਤਾਂ ਕੋਲ ਜਾਂਦੇ ਨੇ ਪੱਗਾਂ ਬੰਨ੍ਹ ਕੇ ਜਾਂ ਇਹ ਪੀਰਾਂ ਦੇ, ਉਹ ਲੋਕਾਂ ਨੂੰ ਤਾਂ ਸਾਨੂੰ ਖਰਾਬ ਕਰਨ ਵਾਲੇ ਤਾਂ ਉਹ ਲੋਕ ਨੇ ਨਾ,
ਜੇ ਆਪਾਂ ਇਸ ਚੀਜ਼ ਨੂੰ ਬਾਈ ਮੰਨਦੇ ਹੀ ਬਖਸ਼ਿਸ਼ ਗੁਰੂ ਦੀ ਆ, ਤਾਂ ਜਿਹੜਾ ਬੰਦਾ ਦਿਲੋਂ ਸਿੱਖੀ ਦੀ ਗੱਲ ਕਰੂੰਗਾ ਤਾਂ ਗੁਰੂ ਉਹਦੇ ਤੇ ਕਿਉਂ ਨਹੀਂ, ਇੱਕ ਤਾਂ ਦਿਖਾਵੇ ਲਈ ਬਖਸ਼ਿਸ਼ ਕਰੀ ਜਾਂਦਾ ਗੱਲਾਂ, ਉਹਦੇ ਤੇ ਤਾਂ ਕਦੇ ਹੋਣੀ ਓ ਨਹੀਂ ਜੀ, ਕਿਉਂਕਿ ਉਹ ਦਿਖਾਵਾ ਉਹ ਲੋਕਾਂ ਦੇ ਮੂਹਰੇ ਗੁਰੂ ਨੇ ਨੰਗਾ ਵੀ ਕਰ ਦੇਣਾ। ਪਰ ਜਿਹੜਾ ਬੰਦੇ ਦੇ ਅੰਦਰ ਇੱਕ ਸਿੱਖੀ ਆ, ਮੈਨੂੰ ਲੱਗਦਾ ਜਜ਼ਬਾ ਏ, ਉਹਦੇ ਉੱਤੇ ਗੁਰੂ ਨੇ ਬਖਸ਼ਿਸ਼ ਆਪਣੇ ਆਪ ਕਰਨੀ ਆ ਜੀ।
ਕਿਉਂਕਿ ਸਿੱਖੀ ਦਾ ਅਸੂਲਾਂ ਦਾ ਨਾਮ ਹੈ ਨਾ। ਤੁਹਾਡੀ ਜ਼ਿੰਦਗੀ ਜੀਣ ਦੇ ਅਸੂਲ ਕੀ ਨੇ? ਜੇ ਆਪਾਂ ਐਦਾਂ ਗੱਲ ਕਰਦੇ ਤਾਂ ਫਿਰ ਉੱਚ ਦੇ ਪੀਰ ਵੇਲੇ ਤੋਂ ਪਠਾਣਾ ਨੇ ਗੁਰੂ ਸਾਹਿਬ ਨੂੰ ਮਾਛੀਵਾੜੇ ਦੇ ਜੰਗਲਾਂ ਚੋਂ ਕੱਢਿਆ ਸੀ। ਆਪਾਂ ਇਸ ਤਰ੍ਹਾਂ ਨਾ ਵੰਡ ਨਹੀਂ ਸਕਦੇ। ਇੱਥੇ ਇੱਥੇ ਜਾਂ ਤਾਂ ਤੁਸੀਂ ਇੱਕ ਪਿਓਰ ਸੋਲ ਹੋ ਜਾਂ ਤੁਸੀਂ ਕਰਪਟ ਹੋ, ਉਹਨਾਂ ਕੀ ਫਰਕ ਪੈਂਦਾ ਵੀ ਤੁਹਾਡਾ ਸਰੂਪ ਕੀ ਹੈ। ਪਹਿਲਾਂ ਹੀ ਤੁਸੀਂ ਪਹਿਲੀ ਪੌੜੀ ਉਹ ਕਰਨੀ ਵੀ ਆਪਣੀ ਸੋਲ ਤਾਂ ਪਹਿਲਾਂ, ਆਪਣੀ ਜਿਹੜੀ ਅੰਦਰ ਦੀ ਆਤਮਾ ਉਹਨੂੰ ਤਾਂ ਪਹਿਲਾਂ ਥੋੜ੍ਹਾ ਆਪਾਂ ਠੀਕ ਕਰ ਲਈਏ, ਉਹਦੀ ਰਿਪੇਅਰ ਕਰ ਦਈਏ। ਜਿਹੜੀ ਬਾਹਲੀ ਜਿਹੜੀ ਵੋਟਾਂ ਵੇਲੇ ਚਾਰ ਬੋਤਲਾਂ 'ਤੇ ਵਿਕ ਜਾਂਦੀ ਹੈ, ਜਿਹੜੀ ਚਾਰ ਚੌਧਰੀਆਂ ਪਿੱਛੇ ਬਿਨਾਂ ਸੋਚੇ ਸਮਝੇ ਜਾਂਦੀ ਹੈ। ਲੋਕ ਮੋਰਚੇ 'ਤੇ ਨਹੀਂ ਆ ਰਹੇ, ਸਵਾਲ ਕਰ ਰਹੇ ਨੇ। ਵੋਟਾਂ ਵੇਲੇ ਕੋਈ ਸਵਾਲ ਨਹੀਂ ਕਰਦਾ। ਜਿੱਥੇ ਸੋਚਣਾ ਉੱਥੇ ਸੋਚਣਾ ਨਹੀਂ, ਜਿੱਥੇ ਨਹੀਂ ਸੋਚਣਾ, ਜਿਹੜਾ ਕੌਮ ਹੈ ਇੱਥੇ ਹੈ, ਪੋਲੀਟਿਕਸ ਇੱਥੇ ਹੈ, ਹਨਾ। ਤੇ ਅਸੀਂ ਆਹ ਜਿਹੜੀ ਚੀਜ਼ ਹੈ ਇੱਥੇ ਅਸੀਂ ਸਵਾਲ ਕਰਦੇ ਹਾਂ, ਹਨਾ। ਮੈਂ
ਲੱਗਦੀਆਂ ਨੇ ਨਾ, ਤੀਆਂ ਲੱਗਦੀਆਂ ਨੇ, ਟੋਟਲੀ ਇਹ ਸਾਰੀ ਭਰੀ ਵੀ ਹੁੰਦੀ ਹੈ, ਬੜਾ ਹੁੰਦਾ ਪਾਰਕ ਬਹੁਤ ਜ਼ਿਆਦਾ, ਮਤਲਬ ਗਰਮੀ ਵੀ ਹੁੰਦੀ ਹੈ, ਪਰ ਅੱਜ ਮੌਸਮ ਵੀ ਸਹੀ ਹੈ, ਕੋਈ ਇੱਦਾਂ ਦੀ ਮਤਲਬ ਕੋਈ ਉਹ ਨਹੀਂ ਹੈਗੀ, ਗੁਰੂ ਸਾਹਿਬ ਲਈ ਆਪਾਂ ਖੜਨਾ ਨਹੀਂ, ਪਰ ਫਿਰ ਵੀ ਸੰਗਤ ਬਹੁਤ ਘੱਟ ਸੰਗਤ ਪਹੁੰਚ ਰਹੀ ਹੈ।
ਇਹ ਪਾਰਕ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਬਈ ਅੱਜ ਕਹਿ ਦੇਣਗੇ ਵੀ ਧੁੰਦ ਬਹੁਤ ਸੀ, ਫਲਾਣਾ ਸੀ, ਪਰ ਉਹ ਬੰਦਾ ਚੜਿਆ ਹੋਇਆ ਜੀ ਉੱਥੇ, ਉਹਦੇ ਤਾਂ ਇੱਟਾਂ ਵੀ ਬਾਈ ਕੀ ਜਿਗਰਾ ਉਹਦਾ ਬੰਦੇ।
ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਹੁਣੇ ਗੱਲ ਕੀਤੀ ਦੂਜੇ ਨਿਊਜ਼ ਚੈਨਲ ਤੇ, ਮੈਂ ਨਾ ਤੁਰਨ ਲੱਗਾ ਚਿੱਟਾ ਕੁੜਤਾ ਪਜਾਮਾ ਕੱਢ ਕੇ ਰੱਖੀਦਾ ਆਪਾਂ, ਜ਼ਿਆਦਾਤਰ ਸੋਚੀਦਾ ਵੀ ਚਲੋ ਹਨਾ ਇਹੋ ਜਿਹੇ ਮੌਕੇ ਪਾ ਲਈਏ, ਤਾਂ ਮੈਂ ਕਿਹਾ ਚੱਲ ਜੀਨ ਪਾ ਲੈਂਦੇ, ਠੰਡ ਹੈ। ਮੈਂ ਸਡਨਲੀ ਮੇਰੇ ਦਿਮਾਗ 'ਚ, ਮੈਂ ਕਿਹਾ ਯਾਰ ਉਹ ਬੰਦਾ ਤਾਂ ਚਾਰ ਸੌ ਫੁੱਟ ਤੇ ਬੈਠਾ ਥਾਲੀ, ਮੈਨੂੰ ਤਾਂ ਥੱਲੇ ਠੰਡ ਲੱਗੀ। ਉਹ ਉਹਦੇ 'ਚ ਕਿੱਡੀ ਕਿੱਡਾ ਗੁਰੂ ਨੂੰ ਸਮਰਪਣ ਹੈ ਉਹਦਾ ਵੀ ਉਹ ਹਿੱਲੇ ਨਹੀਂ ਰਿਹਾ ਵੀ ਨਹੀਂ ਯਾਰ ਤੁਸੀਂ ਕਾਨੂੰਨ ਬਣਾਓ। ਹਾਲਾਂਕਿ ਮੈਂ ਇਸ ਗੱਲ ਨੂੰ ਵੀ ਕੋਈ ਸਪੋਰਟ ਨਹੀਂ ਕਰਦਾ ਵੀ ਕਾਨੂੰਨ ਬਣ ਕੇ ਤਾਂ ਸਭ ਠੀਕ ਹੋ ਜਾਊਗਾ। ਕਾਨੂੰਨ ਤਾਂ ਬਹੁਤ ਬਣੇ ਨੇ, ਔਰਤਾਂ ਤੇ ਹੀ ਬਣੇ ਨੇ, ਕਿੱਡਾ ਕਿ ਇਸ ਦੇਸ਼ 'ਚ ਕਾਨੂੰਨ ਦੀ ਪਾਲਣਾ ਹੁੰਦੀ ਹੈ, ਬੰਦੀ ਸਿੰਘ ਅੰਦਰ ਨੇ, ਹਨਾ। ਜੇ ਕਾਨੂੰਨ ਦੀ ਪਾਲਣਾ ਹੁੰਦੀ ਤਾਂ ਪਹਿਲਾਂ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਸੀ। ਪਰ ਮੈਂ ਆਇਆ ਉਹ ਬੰਦੇ ਦੀ ਸ਼ਿੱਦਤ ਨੂੰ, ਉਹਦਾ ਗੁਰੂ ਪ੍ਰਤੀ ਸਮਰਪਣ ਨੂੰ।
ਸਹਿਮਤ ਹੋ ਤੁਸੀਂ, ਨਹੀਂ ਸਹਿਮਤ ਹੋ ਵੱਖਰੀ ਗੱਲ ਹੈ। ਉਹ ਇੱਕ ਆਪਣੀ ਭਾਈ ਭਾਵਨਾ ਲੈ ਕੇ ਬੈਠ ਗਿਆ ਤੇ ਅਸੀਂ ਬੈਠੇ ਸਵਾਲ ਹੀ ਕਰੀ ਜਾ ਰਹੇ ਆ, ਤਰਕ ਹੀ ਕਰੀ ਜਾ ਰਹੇ ਆ, ਹਲੇ ਵੀ ਗੁਰੂ ਦੇ ਉੱਤੇ ਤਰਕ ਕਰੀ ਜਾ ਰਹੇ ਨਾਲ।
ਕਿਉਂਕਿ ਅਸੀਂ ਨਾ ਸਾਡੀ ਇੱਕ ਬਹੁਤ ਸਾਡੇ ਲੋਕਾਂ 'ਚ ਗੱਲ ਆ ਗਈ ਵੀ ਅਸੀਂ ਆਪਣਿਆਂ ਦਾ ਹੀ ਵਿਰੋਧ ਕਰਦੇ ਹਾਂ, ਅਸੀਂ ਆਪਣਿਆਂ ਦੀ ਹੀ ਲੱਤਾਂ ਖਿੱਚਦੇ ਹਾਂ। ਆਪਣਾ ਠੀਕ ਹੈ, ਕਿਤੇ ਉੱਪਰ ਥੱਲੇ ਹੈਗਾ, ਅਸੀਂ ਬਹਿ ਲਾਂਗੇ, ਬਾਅਦ ਚੋਂ ਗੱਲ ਕਰ ਲਾਂਗੇ, ਭਾਈ ਇਹ ਤਾਂ ਐਦਾਂ ਨਹੀਂ ਐਦਾਂ ਸੀ। ਪਰ ਅਸੀਂ ਆਪਣਿਆਂ ਨੂੰ ਆਪਣਾ ਸਮਝਣਾ ਬੰਦ ਕਰਤਾ। ਸਾਨੂੰ ਲੱਗਦਾ ਹੀ ਨਹੀਂ ਉਹ ਆਪਣਾ। ਜੇ ਸਾਨੂੰ ਲੱਗਦਾ ਸਾਡਾ ਆਪਣਾ ਤੇ ਉਹ
ਉਹ ਤਾਂ ਕਹਿੰਦੇ ਜੀ ਉਹ ਆਪਣੀ ਬਾਅਦ ਦੇ ਵਿੱਚ ਜੀ ਵੋਟਾਂ 'ਚ ਆਊਗਾ, ਆਪਣੀ ਪਾਰਟੀ ਬਣਾ ਲੂਗਾ। ਕਿਤੇ ਕੰਧੋਲਾ ਸਾਹਿਬ ਨੂੰ ਤਾਂ ਨਹੀਂ ਕਿਸੇ ਉਹਦੀ ਐਮ ਐਲ ਏ ਦੀ ਟਿਕਟ ਉਹਨਾਂ ਨੇ ਅਲਾਉ ਕਰਤੀ ਵੀ ਤੁਸੀਂ ਭਾਈ ਆ ਕੇ ਜਾਇਓ।
ਚਲੋ ਕੰਦੋਲਾ ਸਾਹਿਬ ਨੂੰ ਤਾਂ ਦੋ ਚਾਰ ਆਫਰਾਂ ਹੋ ਚੁੱਕੀਆਂ ਨੇ। ਮੈਂ ਤਾਂ ਇਹਨਾਂ ਕੰਮਾਂ 'ਚ ਨਹੀਂ ਪੈਂਦਾ, ਮੇਰਾ ਤਾਂ ਮਹਾਰਾਜ ਦੀ ਮਿਹਰ ਹੈ ਕਿ ਜਿਹੜਾ ਕੰਮ ਕਰਦਾ ਮੈਂ ਆਪਣਾ ਫਰਜ਼, ਚਾਹੇ ਮਿੱਟੀ ਹੋਵੇ ਮਿੱਟੀ ਵਿਰਾਸਤ ਬੱਬਰਾਂ ਦੀ ਹੋਵੇ, ਚਾਹੇ ਮਸੰਦ ਹੋਵੇ, ਮੈਂ ਆਪਣਾ ਫਰਜ਼ ਨਿਭਾਉਂਦਾ ਰਹੂੰਗਾ ਆਪਣੇ ਸਿਨੇਮੇ ਥਰੂ। ਪਰ ਜਿਸ ਹਾਲਤ 'ਚ ਉਹ ਬੈਠੇ ਨੇ, ਲੱਤਾਂ ਸੁੱਜ ਗਈਆਂ ਨੇ ਤੇ ਮੂੰਹ ਵੀ ਸੁੱਜ ਗਿਆ, ਲੱਤਾਂ ਕਾਲੀਆਂ ਹੋ ਗਈਆਂ ਰੇਡੀਏਸ਼ਨ ਨਾਲ, ਉਹ ਥੱਲੇ ਆਉਂਦੇ ਵੀ ਨੇ ਕਿ ਨਹੀਂ ਆਉਂਦੇ ਨੇ, ਇਹ ਤਾਂ ਹਾਲੇ ਤਾਂ ਇਹ ਵੀ ਨਹੀਂ ਪਤਾ।
ਪਾਰਟੀਆਂ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਆ। ਉਹ ਬੰਦਾ ਆਪਣੀ ਜਿਹੜੀ ਜਾਨ ਹੈ ਨਾ, ਉਹ ਦਾਅ ਤੇ ਲਾ ਕੇ ਬੈਠਾ, ਪਤਾ ਨਹੀਂ ਕਿਹੜੀ ਘੜੀ ਕਿਹੜਾ ਭਾਣਾ ਵਾਪਰ ਜੇ। ਉਹ ਉਸ ਹਾਲਤ 'ਚ ਬੈਠਾ ਚਾਰ ਸੌ ਫੁੱਟ ਉੱਪਰ, ਜਿੱਥੇ ਸਾਡੀ ਡੇਢ ਸੌ ਕਿਲੋਮੀਟਰ ਦੀ ਹਵਾ ਚੱਲਦੀ ਹੈ, ਔਰ ਅਸੀਂ ਬੈਠੇ ਥੱਲੇ, ਵਾਹ ਵੀ ਵਾਹ, ਐਉਂ ਕਰ ਲਓ, ਸ਼ੁਰੂ ਕਰ ਲਓ। ਯਾਰ ਤੁਸੀਂ ਕੀ ਕਰਦੇ ਹੋ ਸਿਵਾਏ Facebook ਤੇ ਜਾਂ ਕਿਤੇ ਬੋਲਣ ਤੋਂ? ਤੁਸੀਂ ਕੀ ਕਰਦੇ ਹੋ?
ਅਸੀਂ ਉਹਨਾਂ ਮੋਰਚਿਆਂ 'ਚ ਪਹੁੰਚਦੇ ਜਿੱਥੇ ਗੱਲ ਸਾਡੇ ਸਵਾਰਥ ਦੀ ਹੋਵੇ ਜਾਂ ਸਾਡੇ ਪੇਟ ਨਾਲ ਜੁੜੀ ਹੋਵੇ, ਔਰ ਕੋਈ ਸਾਨੂੰ ਉਹ ਨਹੀਂ ਜੀ।
ਸਾਡੇ ਤੇ ਉਹ ਲੋਕ ਕਮੈਂਟ ਕਰਦੇ ਨੇ ਜਿਹੜੇ ਸਾਡੀ ਸਰਪੰਚੀ ਦੀਆਂ ਵੋਟਾਂ ਤੇ ਵੀ ਵਿਕ ਜਾਂਦੇ ਨੇ। ਉਹ ਲੋਕ ਸਾਡੇ ਤੇ ਸਾਡੇ ਕਿਰਦਾਰਾਂ ਨੂੰ ਪੁਣਦੇ ਨੇ, ਉਹ ਲੋਕ ਸਾਨੂੰ ਦੱਸਦੇ ਨੇ ਵੀ ਇਹ ਬੰਦਾ ਫਰਾਡ ਹੈ, ਇਹ ਬੰਦਾ ਆਪਣਾ ਮਤਲਬ ਕੱਢ ਰਿਹਾ। ਮੇਰੇ ਮੈਨੂੰ ਕਮੈਂਟ ਆਉਂਦੇ ਵੀ ਇਹਨੇ ਆਪਣੀ ਫਿਲਮ ਚਲਾ ਲੈਣੀ। ਜਿਹੜਾ ਕੰਮ ਮੈਂ ਕਰ ਰਿਹਾ, ਇਹਦੇ ਨਾਲ ਮੇਰੇ ਨਾਲੋਂ ਲੋਕ ਟੁੱਟਦੇ ਜ਼ਿਆਦਾ ਨੇ, ਜੁੜਦੇ ਘੱਟ ਨੇ। ਇੰਡਸਟਰੀ 'ਚ ਪ੍ਰੋਡਿਊਸਰ ਇਹ ਗੱਲ ਕਹਿੰਦੇ ਨੇ, ਨਹੀਂ ਯਾਰ ਵੀ ਉਹ ਯਾਰ ਨਹੀਂ ਕੰਟਰੋਵਰਸ਼ਲ ਹੈ ਯਾਰ, ਉਹ ਮੂੰਹ ਮੋੜਦੇ ਨੇ, ਹਨਾ। ਇਹ ਕੋਈ ਮੇਰੇ ਲਈ ਬਹੁਤ ਲਾਹੇਵੰਦ ਨਹੀਂ ਹੈਗਾ। ਇੰਸਟੈਡ ਮੈਂ ਪੋਲਿਟਿਕਸ ਜਾਣਾ ਹੋਵੇ ਕੱਲ੍ਹ ਨੂੰ ਤਾਂ ਫਿਰ ਮੈਂ ਜ਼ਰੂਰ ਜਾ ਕੇ ਚਾਰ ਕੁ ਨਾਅਰੇ ਲਾਵਾਂ ਤਾਂ ਖਾਲਿਸਤਾਨ ਦੀ ਮੰਗ ਕਰਦਾ, ਤੇ ਫਿਰ ਮੈਂ ਉਹ ਤੋਂ ਬਾਅਦ ਇਲੈਕਸ਼ਨ ਲੜ ਲਾਂ। ਫਿਲਹਾਲ ਦੀ ਘੜੀ ਮੈਂ ਸਿਰਫ ਇੰਨਾ ਚਾਹੁੰਦਾ ਵੀ ਮੈਂ ਜ਼ਿੰਦਗੀ ਜਦੋਂ ਕਦੇ ਜ਼ਿੰਦਗੀ ਖਤਮ ਹੋਣ ਦੇ ਕਿਨਾਰੇ ਹੋਵੇ ਤਾਂ ਪੰਜਾਬ ਕੁਛ ਹੋਵੇ ਯਾਰ, ਬਸ ਸਾਡੇ ਪੰਜਾਬੀ ਕਿਤੇ ਬੰਨੇ ਗੰਢੇ ਲੱਗੇ ਹੋਣ। ਇਹ ਕੌਮ ਨੂੰ ਹਮੇਸ਼ਾ, ਇਸ ਸਟੇਟ ਨੂੰ, ਇਸ ਕੌਮ ਨੂੰ ਹਮੇਸ਼ਾ ਦੱਬਿਆ ਗਿਆ, ਚਾਹੇ ਮੁਗਲ ਆ ਗਏ, ਚਾਹੇ ਅੰਗਰੇਜ਼ ਆ ਗਏ, ਤਾਂ ਚਾਹੇ ਫਿਰ ਇਹ ਸਰਕਾਰਾਂ ਗਈਆਂ, ਵੀ ਇਹਨਾਂ ਨੂੰ ਦੱਬ ਲਓ, ਇਹ ਨਾ ਬੋਲਣ, ਇਹ ਬੋਲਣਗੇ। ਇਹਨਾਂ ਨੂੰ ਦੱਬ ਦਿਓ, ਇਹਨਾਂ ਨੂੰ ਕਿਵੇਂ ਦੱਬ ਕੇ ਰੱਖੇ ਵੇ ਕਿਤੇ ਬੋਲ ਨਾ ਜਾਣ, ਹਨਾ। ਇਹ ਇਸ ਕੌਮ ਦਾ ਤਾਂ ਕੋਈ ਵੀ ਸਕਾ ਨਹੀਂ ਹੋਇਆ ਅੱਜ ਤੱਕ, ਚਾਹੇ ਕੋਈ ਵੀ ਆਵੇ। ਮੈਂ ਚਾਹੁੰਦਾ ਵੀ ਮੇਰਾ ਇੰਨਾ ਕੁ ਇੱਕ ਹੈਗਾ ਵੀ ਤੁਸੀਂ ਰੱਖ ਲਓ ਤਮੰਨਾ ਜਾਂ ਸੁਪਨਾ ਰੱਖ ਲਓ ਵੀ ਠੀਕ ਹੈ ਯਾਰ, ਆਪਣੇ ਘੱਟੋ ਘੱਟ ਮੈਂ ਜਿੱਦਣ ਮੇਰੀ ਅੱਖਾਂ ਬੰਦ ਹੋਣਗੀਆਂ, ਮੈਨੂੰ ਆਖਰੀ ਸਾਹ ਤੇ ਹੋਊਗਾ ਵੀ ਮੈਂ ਆਪਣੀ ਕੌਮ ਲਈ ਜਿੰਨਾ ਕੁ ਕਰ ਸਕਿਆ ਸੀ ਆਪਣੇ ਲੋਕਾਂ ਲਈ, ਮੈਂ ਤਾਂ ਖੜਿਆ ਸੀ ਯਾਰ।
ਜਜ਼ਬਾਤੀ ਬੰਦਿਆਂ ਦੀ ਇਹੀ ਭਾਵਨਾ ਹੁੰਦੀ ਹੈ ਬਾਈ ਜੀ, ਆਪਾਂ ਅਸਲ 'ਚ ਜਜ਼ਬਾਤੀ।
ਦੇਖੋ ਆਪਣਾ ਨੂੰ ਆਪਣੇ ਨਾ ਬੜੇ ਸਾਡੇ ਬਜ਼ੁਰਗਾਂ ਨੇ ਬੱਬਰ ਅਕਾਲੀ ਲੈ ਲਾ ਲਓ, ਬੜੀਆਂ ਕੁਰਬਾਨੀਆਂ ਲੈ ਕੇ ਇੱਕ ਸੁਪਨਾ ਦੇਖਿਆ ਸੀ।
ਸਾਡਾ ਇੱਕ ਵੀਰ ਵੀ ਉਹ ਦੀਪ ਸਿੱਧੂ ਦੀ ਗੱਲ ਕੀਤੀ, ਉਹ ਵੀ ਜਜ਼ਬਾਤਾਂ ਨਾਲ ਹੀ ਵਿਚਾਰਾ ਚਲੇ ਗਿਆ ਉਹ, ਪਰ ਮੁੱਲ ਬਾਅਦ ਦੇ ਵਿੱਚ ਇੱਥੇ ਪੈਂਦਾ ਜੀ ਭਾਜੀ। ਨਹੀਂ,
ਦੇਖੋ ਮੁੱਲ ਤਾਂ ਪੈਂਦਾ ਜੀ। ਇਸ ਦੋ ਸਾਲ ਦੇ ਵਿੱਚ ਲੱਖਾਂ ਕਰੋੜਾਂ ਆਦਮੀ ਜਿਹੜੇ ਨੇ ਉਹ ਮਰ ਗਏ ਹੋਣਗੇ, ਕੋਈ ਐਕਸੀਡੈਂਟਾਂ 'ਚ ਮਰ ਗਿਆ ਹੋਊ, ਕੋਈ ਆਪਣੀ ਮੌਤ ਮਰ ਗਿਆ ਹੋਊ, ਕੋਈ ਕਿਵੇਂ ਮਰ ਗਿਆ ਹੋਊ। ਆਪਾਂ ਅੱਜ ਵੀ ਗੱਲ ਜਿਹੜੀ ਕਰਦੇ ਹਾਂ ਦੀਪ ਸਿੱਧੂ ਦੀ ਹੀ ਕਰਦੇ ਹਾਂ, ਹੈ ਨਾ। ਜਦੋਂ ਅਸੀਂ ਇਹੀ ਪ੍ਰਾਪਤੀ ਹੁੰਦੀ ਆ ਤੁਹਾਡੀ ਵੀ ਜਦੋਂ ਤੁਸੀਂ ਆਪਣੇ ਲੋਕਾਂ ਨੂੰ ਪਿਆਰ ਕਰਦੇ ਹੋ। ਮਰਨਾ ਤਾਂ ਸਭ ਨੇ ਹੈ, ਆਪਾਂ ਨੂੰ ਪਤਾ ਵੀ ਆਪਾਂ ਤੋਂ ਤੁਰਾਂਗੇ ਘਰ ਵੀ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ, ਕਿਸੇ ਨੂੰ ਨਹੀਂ ਪਤਾ। ਪਰ ਤੁਹਾਨੂੰ ਲੋਕ ਜਾਣ ਤੋਂ ਬਾਅਦ ਕਿੰਨਾ ਪਿਆਰ ਕਰਦੇ ਨੇ, ਕਿੰਨਾ ਯਾਦ ਕਰਦੇ ਨੇ, ਇਹ ਤੁਹਾਡੀ ਅਸਲ ਕਮਾਈ ਹੈ, ਹੈ ਨਾ। ਉਹ ਪਰਮਾਤਮਾ ਜਿਹਨੂੰ ਬਖਸ਼ਦਾ ਉਹਨੂੰ ਹੀ ਬਖਸ਼ਦਾ ਉਹ।
ਬਿਲਕੁਲ, ਬਹੁਤ ਸ਼ੁਕਰੀਆ ਬਾਈ ਜੀ। ਸੋ ਇਹ ਸੀ ਬਾਈ ਰੱਬੀ ਕੰਦੋਲਾ, ਜਿਹੜਾ ਵੀਰ ਖਾਸ ਤੌਰ ਤੇ ਇੱਥੇ ਆਪਣੇ ਕੰਮਾਂ ਕਾਰਾਂ ਤੋਂ ਨੂੰ ਜਾਂ ਛੱਡ ਕੇ ਇੱਥੇ ਪਹੁੰਚਿਆ। ਤਾਂ ਜ਼ਰੂਰ ਜਿੱਥੇ ਗੁਰੂ ਦੀ ਗੱਲ ਹੋਵੇ ਉੱਥੇ ਪਹੁੰਚਣਾ ਚਾਹੀਦਾ ਬਾਈ ਜੀ। ਉੱਥੇ ਜ਼ਰੂਰੀ ਨਹੀਂ ਆ ਬਈ ਇਹ ਸਿਰਫ ਜੀ ਜਿਹੜੇ ਦਾੜ੍ਹੀ ਵਾਲੇ ਆ ਜਾਂ ਦਮਾਲਿਆਂ ਵਾਲੇ ਆ ਉਹਨਾਂ ਦੇ, ਗੁਰੂ ਸਾਰਿਆਂ ਦਾ ਸਾਂਝਾ ਏ। ਗੁਰੂ ਸਾਹਿਬ ਨੇ ਕਦੇ ਵੀ ਭੇਦਭਾਵ ਤਾਂ ਕੀ ਨਾ ਕੀਤਾ ਨਾ ਸਾਨੂੰ ਸਿਖਾਇਆ। ਤਾਂ ਮੈਨੂੰ ਲੱਗਦਾ ਵੀ ਬਾਈ ਜੀ ਹੋਰੀਂ ਇੱਥੇ ਪਹੁੰਚੇ ਨੇ। ਤਾਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ। ਤਾਂ ਹੁਣ ਪਰ ਵੇਖਣਾ ਹੋਊਗਾ ਵੀ ਅਗਲਾ ਕਦਮ ਜਿਹੜਾ ਇਸ ਮੋਰਚੇ ਤੋਂ ਜਿਹੜੇ ਆਗੂ ਨੇ ਉਹ ਕੀ ਲੈਂਦੇ ਨੇ, ਕਿ ਕੋਈ ਅਗਲੀ ਰਣਨੀਤੀ ਘੜੀ ਜਾਂਦੀ ਹੈ ਜਾਂ ਫਿਰ ਇਸੇ ਤਰ੍ਹਾਂ ਜਿਉਂ ਚੱਲ ਰਿਹਾ ਉਵੇਂ ਹੀ ਚੱਲਦਾ ਰਹੇਗਾ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, punjabi lok channel.